ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਵਿੱਚ ਮੋਮੋਸ ਬਣਾ ਕੇ ਤਿਆਰ ਕਰਾਂਗੇ ਤੇ ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੋਮੋਸ ਲਈ ਜਿਹੜਾ ਆਪਾਂ ਆਟਾ ਤਿਆਰ ਕਰਾਂਗੇ, ਉਹਦੇ ਲਈ ਆਪਾਂ ਨੂੰ ਚਾਹੀਦਾ ਇੱਕ ਕੌਲੀ ਮੈਦਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਰਿਫਾਈਂਡ ਤੇਲ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿਹੜਾ ਇਹਦਾ ਆਪਾਂ ਆਟਾ ਵਾ ਬਿਲਕੁਲ ਐ ਸਖਤ ਬਣਾ ਕੇ ਤਿਆਰ ਕਰਨਾ ਵਾ। ਇਹਦੇ ਲਈ ਆਪਾਂ ਨੂੰ ਜਿਹੜਾ ਪਾਣੀ ਹੈ ਬਿਲਕੁਲ ਠੰਡਾ ਚਾਹੀਦਾ। ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਇਹਦਾ ਆਟਾ ਤਿਆਰ ਕਰਾਂਗੇ। ਮੈਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਨਮਕ ਪਾਇਆ, ਥੋੜ੍ਹਾ ਜਿਹਾ ਰਿਫਾਈਂਡ ਤੇਲ ਪਾਇਆ, ਫਿਰ ਇਹਨੂੰ ਆਪਾਂ ਬਿਲਕੁਲ ਠੰਡੇ ਪਾਣੀ ਨਾਲ ਤਿਆਰ ਕਰਾਂਗੇ। ਸੋ ਇਸ ਤਰ੍ਹਾਂ ਆਪਾਂ ਆਟਾ ਜਿਹੜਾ ਬਿਲਕੁਲ ਤਿਆਰ ਕਰ ਲਿਆ ਵਾ। ਆਟੇ ਨੂੰ ਆਪਾਂ ਬਿਲਕੁਲ ਸਖਤ ਗੁੰਨਾਂਗੇ। 10 ਤੋਂ 15 ਮਿੰਟ ਆਪਾਂ ਇਸ ਨੂੰ ਮੁੱਕੀ ਦੇਵਾਂਗੇ। ਸੋ ਇਸ ਤਰ੍ਹਾਂ ਇਹ ਬਿਲਕੁਲ ਤਿਆਰ ਹੋ ਗਿਆ। ਹੁਣ ਆਪਣਾ ਜਿਹੜਾ ਆਟਾ ਬਿਲਕੁਲ ਤਿਆਰ ਆ, ਆਪਾਂ ਇਹਨੂੰ 10 ਤੋਂ 15 ਮਿੰਟ ਢੱਕ ਕੇ ਫਰਿੱਜ ਵਿੱਚ ਰੱਖਾਂਗੇ। ਆਪਣਾ ਜਿਹੜਾ ਹੁਣ ਮੋਮੋਸ ਲਈ ਆਪਾਂ ਆਟਾ ਤਿਆਰ ਕੀਤਾ ਸੀ, ਉਹਨੂੰ ਆਪਾਂ ਫਰਿੱਜ ਵਿੱਚ ਰੱਖ ਦਿੱਤਾ ਵਾ ਤੇ ਆਪਾਂ ਹੁਣ ਮੋਮੋਸ ਲਈ ਜੋ ਆਪਾਂ ਵਿੱਚ ਉਹਦੀ ਚੀਜ਼ਾਂ ਪਾਉਣੀਆਂ ਨੇ ਉਹਨਾਂ ਨੂੰ ਤਿਆਰ ਕਰਾਂਗੇ। ਉਹਦੇ ਲਈ ਆਪਾਂ ਨੂੰ ਚਾਹੀਦੀ ਆ ਗੋਭੀ, ਪੱਤਾ ਗੋਭੀ, ਇਹ ਮੈਂ ਕੱਦੂਕਸ਼ ਕਰ ਲਈ ਸੀ, ਤੇ ਗਾਜਰਾਂ ਚਾਹੀਦੀਆਂ ਨੇ ਲਾਲ, ਜੋ ਕਿ ਆਪਾਂ ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਕਰ ਲੈਣਾ ਵਾ। ਤੁਸੀਂ ਇਹਨਾਂ ਨੂੰ ਬਿਲਕੁਲ ਬਰੀਕ ਕੱਟ ਸਕਦੇ ਆ ਜਾਂ ਕੱਦੂਕਸ਼ ਕਰ ਸਕਦੇ ਆ। ਤੇ ਬਿਲਕੁਲ ਬਰੀਕ ਮੈਂ ਇੱਕ ਸ਼ਿਮਲਾ ਮਿਰਚ ਕੱਟ ਲਈ ਸੀ ਤੇ ਥੋੜ੍ਹਾ ਜਿਹਾ ਗ੍ਰੀਨ ਧਨੀਆ ਲਿਆ ਸੀ ਤੇ ਲਸਣ ਤੇ ਅਦਰਕ ਦਾ ਪੇਸਟ ਲਵਾਂਗੇ। ਤੇ ਇਹਦੇ ਲਈ ਆਪਾਂ ਨੂੰ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਹਰੀ ਮਿਰਚ। ਸਭ ਤੋਂ ਪਹਿਲਾਂ ਆਪਾਂ ਜੋ ਗਾਜਰਾਂ ਤੇ ਗੋਭੀ ਸੀਗੀ ਕੱਦੂਕਸ਼ ਕੀਤੀ, ਉਹਨੂੰ ਆਪਾਂ ਇੱਕ ਭਾਂਡੇ ਵਿੱਚ ਪਾ ਲਵਾਂਗੇ। ਸ਼ਿਮਲਾ ਮਿਰਚ ਵੀ ਆਪਾਂ ਵਿੱਚ ਪਾ ਦਾਂਗੇ। ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ, ਨਮਕ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਆਪਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 10 ਤੋਂ 15 ਮਿੰਟ ਰੱਖਾਂਗੇ ਤਾਂ ਕਿ ਜੋ ਆਪਾਂ ਨਮਕ ਪਾਇਆ ਉਹਦੇ ਨਾਲ ਇਹਨਾਂ ਵਿੱਚੋਂ ਪਾਣੀ ਬਿਲਕੁਲ ਨਿਕਲ ਜਾਵੇ। ਸੋ ਆਪਾਂ ਇਸ ਤਰ੍ਹਾਂ ਇਹਨੂੰ 10 ਤੋਂ 15 ਮਿੰਟ ਛੱਡ ਦੇਵਾਂਗੇ। ਇਸ ਤਰ੍ਹਾਂ ਜੋ ਆਪਾਂ ਸਬਜ਼ੀਆਂ ਰੱਖੀਆਂ ਸੀ, ਇਹਨਾਂ ਨੂੰ 10 ਮਿੰਟ ਹੋ ਗਏ ਨੇ। ਸੋ ਹੁਣ ਆਪਾਂ ਇਹਨਾਂ ਵਿੱਚੋਂ ਪਾਣੀ ਕੱਢ ਕੇ ਇਹਨਾਂ ਨੂੰ ਬਿਲਕੁਲ ਅਲੱਗ ਕਰ ਲਾਂਗੇ। ਆਪਾਂ ਜੋ ਸਬਜ਼ੀਆਂ ਵਿੱਚੋਂ ਜਿਹੜਾ ਪਾਣੀ ਬਿਲਕੁਲ ਕੱਢ ਦਿੱਤਾ, ਬਿਲਕੁਲ ਆਪਾਂ ਪਾਣੀ ਇਹਦੇ ਵਿੱਚੋਂ ਕੱਢ ਦਿੱਤਾ ਵਾ। ਹੁਣ ਆਪਾਂ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਪਕਾਵਾਂਗੇ। ਮੋਮੋਸ ਵਿੱਚ ਪਾਉਣ ਲਈ ਆਪਾਂ ਇਹਦਾ ਬੈਟਰ ਤਿਆਰ ਕਰਾਂਗੇ। ਆਪਾਂ ਕੜਾਹੀ ਲਵਾਂਗੇ, ਕੜਾਹੀ ਵਿੱਚ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੋ ਆਪਾਂ ਲਸਣ ਅਤੇ ਅਦਰਕ ਦਾ ਪੇਸਟ ਲਿਆ ਸੀ, ਉਹ ਐਡ ਕਰਾਂਗੇ। ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹਰੀ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਤਾਂ ਕਿ ਇਸ ਦਾ ਜਿਹੜਾ ਕੱਚਾਪਣ ਖਤਮ ਹੋ ਜਾਵੇ। ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਭੁੰਨ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਜੋ ਆਪਾਂ ਸਬਜ਼ੀਆਂ ਪਾਣੀ ਕੱਢ ਕੇ ਤਿਆਰ ਕੀਤੀਆਂ ਸੀ, ਉਹਨਾਂ ਨੂੰ ਪਾਵਾਂਗੇ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾਵਾਂਗੇ। 2-4 ਮਿੰਟ ਲਈ ਆਪਾਂ ਇਹਨਾਂ ਨੂੰ ਪਕਾਵਾਂਗੇ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ। ਨਮਕ ਆਪਾਂ ਬਿਲਕੁਲ ਥੋੜ੍ਹਾ ਐਡ ਕਰਾਂਗੇ ਕਿਉਂਕਿ ਆਪਾਂ ਪਹਿਲਾਂ ਵੀ ਨਮਕ ਪਾਇਆ ਸੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪਕਾ ਕੇ ਤਿਆਰ ਕਰਾਂਗੇ। ਨਾਲ ਹੀ ਆਪਾਂ ਕੱਟਿਆ ਹੋਇਆ ਹਰਾ ਧਨੀਆ ਮਿਕਸ ਕਰਾਂਗੇ।
ਸੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਿਆ ਵਾ। ਹੁਣ ਜੋ ਆਪਾਂ ਮੋਮੋਸ ਵਿੱਚ ਆਪਾਂ ਜੋ ਸਟਫਿੰਗ ਪਾਉਣੀ ਸੀ, ਉਹ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਕਰ ਲਵਾਂਗੇ। ਚਲੋ, ਉਦੋਂ ਤੱਕ ਆਪਾਂ ਆਪਣਾ ਜੋ ਆਪਾਂ ਆਟਾ ਫਰਿੱਜ ਵਿੱਚ ਰੱਖਿਆ ਸੀ, ਉਸ ਨੂੰ 15 ਮਿੰਟ ਹੋ ਗਏ ਨੇ। ਉਹ ਆਟਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਸੋ ਇਸ ਤਰ੍ਹਾਂ ਆਪਣਾ ਜਿਹੜਾ ਆਟਾ ਵਾ, ਬਿਲਕੁਲ ਸਖਤ ਬਣ ਕੇ ਤਿਆਰ ਹੋ ਗਿਆ ਵਾ। ਇਹਨੂੰ ਤੁਸੀਂ ਬਿਲਕੁਲ ਹੀ ਸਖਤ ਰੱਖਣਾ ਵਾ। ਹੁਣ ਆਪਾਂ ਇਹਨੂੰ ਸਟਫਿੰਗ ਲਈ ਤਿਆਰ ਕਰਾਂਗੇ। ਸੋ ਆਪਾਂ ਆਟੇ ਦੇ ਇਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਪੇੜੇ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਵੇਲ ਕੇ ਤਿਆਰ ਕਰਾਂਗੇ। ਆਪਾਂ ਇਸ ਤਰ੍ਹਾਂ ਇਹਨੂੰ ਬਿਲਕੁਲ ਹੀ ਪਤਲਾ ਵੇਲ ਕੇ ਤਿਆਰ ਕਰਨਾ ਵਾ। ਹੁਣ ਆਪਾਂ ਇਹਦੇ ਵਿੱਚ ਸਟਫਿੰਗ ਪਾਵਾਂਗੇ। 1 ਤੋਂ 1.5 ਚਮਚ ਆਪਾਂ 1 ਤੋਂ 1.5 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਨੂੰ ਮੋਮੋਸ ਦੀ ਸ਼ੇਪ ਦੇਵਾਂਗੇ। ਪਹਿਲਾਂ ਆਪਾਂ ਇਹਨੂੰ ਨੇੜੇ ਕਰ ਲਓ ਕੁਛ, ਇੱਦਾਂ ਕਰਕੇ ਨਾਲ ਦੀ ਨਾਲ ਅੰਗੂਠੇ ਨਾਲ ਪ੍ਰੈਸ ਕਰਾਂਗੇ। ਸੋ ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ, ਇਸ ਸ਼ੇਪ ਵਿੱਚ ਬਣਾ ਕੇ ਸਾਰੇ ਮੋਮੋਸ ਤਿਆਰ ਕਰ ਲਾਂਗੇ। ਬਿਲਕੁਲ ਹੀ ਬਾਜ਼ਾਰ ਦੀ ਤਰ੍ਹਾਂ ਬਣਨਗੇ, ਬਾਜ਼ਾਰ ਤੋਂ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਘਰ ਵਿੱਚ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਸੋ ਇਸ ਤਰ੍ਹਾਂ ਆਪਾਂ ਬਣਾ ਕੇ ਇਹਨਾਂ ਨੂੰ ਸਾਰਿਆਂ ਨੂੰ ਤਿਆਰ ਕਰ ਲਾਂਗੇ। ਆਪਾਂ ਇਸ ਸ਼ੇਪ ਵਿੱਚ ਬਣਾ ਕੇ ਜਿਹੜੇ ਮੋਮੋਸ ਤਿਆਰ ਕਰ ਲਏ ਨੇ। ਹੁਣ ਪਹਿਲਾਂ ਆਪਾਂ ਇਹਨਾਂ ਨੂੰ ਸਟੀਮ ਕਰਾਂਗੇ। ਸਟੀਮ ਕਰਨ ਲਈ ਮੈਂ ਇੱਕ ਭਾਂਡੇ ਵਿੱਚ ਥੱਲੇ ਪਾਣੀ ਪਾ ਲਿਆ ਸੀ ਅਤੇ ਉਹਨੂੰ ਉਬਾਲ ਆ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜੀ ਆਪਣੀ ਗਲੀਆਂ ਵਾਲੀ ਛਾਣਨੀ ਹੁੰਦੀ ਆ, ਉਹ ਰੱਖਾਂਗੇ। ਇਹਦੇ 'ਤੇ ਮੈਂ ਜਿਹੜਾ ਤੇਲ ਲਾਇਆ ਵਾ ਅਤੇ ਆਪਾਂ ਜਿਹੜੇ ਮੋਮੋਸ ਬਣਾਏ ਨੇ, ਉਹਨਾਂ ਨੂੰ ਇਹਦੇ ਵਿੱਚ ਰੱਖਾਂਗੇ। ਇਹਦੇ ਵਿੱਚ ਤੇਲ ਲਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਨਹੀਂ ਤਾਂ ਜਿਹੜੇ ਆਪਣੇ ਮੋਮੋਸ ਹੁੰਦੇ ਆ, ਉਹ ਥੱਲੇ ਚਿਪਕਣਗੇ।
ਇਸ ਤਰ੍ਹਾਂ ਜਿਹੜੇ ਆਪਾਂ ਮੋਮੋਸ ਆ ਇਹਦੇ ਵਿੱਚ ਰੱਖ ਦਿੱਤੇ ਨੇ। ਆਪਾਂ ਇਹਨਾਂ ਨੂੰ 15 ਮਿੰਟ ਲਈ ਸਟੀਮ ਕਰਾਂਗੇ। ਆਪਾਂ ਬਿਲਕੁਲ ਵਿੱਚ ਦੀ ਆਪਾਂ ਢੱਕਣ ਚੱਕ ਕੇ ਨਹੀਂ ਦੇਖਣਾ, ਆਪਾਂ ਇਹਨੂੰ ਇਸ ਤਰ੍ਹਾਂ ਕਵਰ ਕਰ ਦਾਂਗੇ ਤਾਂ ਕਿ ਕਿਤੋਂ ਵੀ ਇਹ ਜਿਹੜੀ ਸਟੀਮ ਆ ਨਾ ਨਿਕਲੇ। ਸੋ ਇਸ ਤਰ੍ਹਾਂ ਜਿਹੜੇ ਆਪਣੇ ਮੋਮੋਸ ਆ ਸਟੀਮ ਹੋ ਗਏ ਨੇ। ਸੋ ਇਹ ਬਿਲਕੁਲ ਆਪਣੇ ਜਿਹੜੇ ਟਰਾਂਸਪੇਰੈਂਟ ਬਣ ਕੇ ਤਿਆਰ ਹੋਏ ਆ, ਬਿਲਕੁਲ ਵੀ ਕੱਚਾਪਣ ਨਹੀਂ ਹੈਗਾ ਇਹਨਾਂ ਵਿੱਚ। ਤੋ ਇਹ ਆਪਣੇ ਜਿਹੜੇ ਸਟੀਮ ਮੋਮੋਸ ਬਣ ਕੇ ਤਿਆਰ ਨੇ ਤੇ ਆਪਾਂ ਇਹਨਾਂ ਨੂੰ ਜਿਹੜਾ ਫਰਾਈ ਕਰਾਂਗੇ, ਫਰਾਈ ਮੋਮੋਸ ਵੀ ਨਾਲ ਬਣਾਵਾਂਗੇ। ਇਸ ਤਰ੍ਹਾਂ ਕੜਾਹੀ ਦੇ ਵਿੱਚ ਮੈਂ ਜਿਹੜਾ ਤੇਲ ਗਰਮ ਕਰਨ ਲਈ ਧਰਤਾ ਸੀ। ਜਿਹੜੇ ਮੋਮੋਸ ਹਨ ਆਪਾਂ ਸਟੀਮ ਕੀਤੇ ਨੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੜਾਹੀ ਵਿੱਚ ਛੱਡ ਦੇਵਾਂਗੇ। ਜਿਹੜਾ ਆਪਣਾ ਤੇਲ ਆ ਬਿਲਕੁਲ ਗਰਮ ਆ। ਇਸ ਤਰ੍ਹਾਂ ਆਪਾਂ ਜਿਹੜੇ ਮੋਮੋਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਆਪਣੇ ਜਿਹੜੇ ਮੋਮੋਸ ਨੇ ਉਹ ਫਰਾਈ ਹੋ ਗਏ ਨੇ। ਆਪਾਂ ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਆਪਾਂ ਥੋੜ੍ਹਾ ਜਿਹਾ ਆਪਾਂ ਇਹਨਾਂ ਦਾ ਕਲਰ ਹੀ ਚੇਂਜ ਕਰਨਾ, ਕਿਉਂਕਿ ਆਪਾਂ ਪਹਿਲਾਂ ਸਟੀਮ ਨਾਲ ਤਿਆਰ ਕੀਤੇ ਹੋਏ ਨੇ। ਸੋ ਇਸ ਤਰ੍ਹਾਂ ਜਿਹੜੇ ਆਪਣੇ ਮੋਮੋਸ ਨੇ ਘਰ ਵਿੱਚ ਬਣ ਕੇ ਬਿਲਕੁਲ ਤਿਆਰ ਨੇ। ਇਹ ਉੱਪਰੋਂ ਬਹੁਤ ਹੀ ਕਰੰਚੀ ਤੇ ਵਿੱਚੋਂ ਬਿਲਕੁਲ ਸੌਫਟ ਬਣ ਕੇ ਤਿਆਰ ਹੋਏ ਨੇ। ਇਸ ਤਰ੍ਹਾਂ ਆਪਾਂ ਜਿਵੇਂ ਦੇਖੋ ਵਾਈਟ ਸੌਸ ਤੇ ਆਪਾਂ ਜੋ ਜਿਹੜੀ ਘਰ ਵਿੱਚ ਬਣਾ ਕੇ ਚਟਨੀ ਤਿਆਰ ਕੀਤੀ ਸੀ, ਟਮੈਟੋ ਕੈਚਅਪ ਆ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ ਇੱਕ ਵਾਰ ਘਰ ਵਿੱਚ ਬਣਾ ਕੇ ਟਰਾਈ ਜ਼ਰੂਰ ਕਰਿਓ। So thank you.